ਪ੍ਰਭੂ ਦੀ ਵੜਿਆਈ ਹੋਵੇ ਸੋ ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਪਵਿੱਤਰ ਬਾਣੀ ਦੇ ਵਿੱਚੋਂ ਜਿਸ ਵਿਸ਼ੇ ਤੇ ਸਿੱਖਾਂਗੇ ਉਹ ਵਿਸ਼ਾ ਹੈ ਪਰਮੇਸ਼ਵਰ ਨੂੰ ਖੁਸ਼ ਕਰਨ ਦੀਆਂ ਮੁੱਖ ਕੁੰਜੀਆਂ ਕਿਵੇਂ ਅਸੀਂ ਪਰਮੇਸ਼ਵਰ ਨੂੰ ਖੁਸ਼ ਕਰ ਸਕਦੇ ਹਾਂ ਇਹਦੇ ਬਾਰੇ ਵਿੱਚ ਅਸੀਂ ਈਜ਼ੀ ਤਰੀਕੇ ਦੇ ਨਾਲ ਸੌਖੇ ਤਰੀਕੇ ਦੇ ਨਾਲ ਸਿੱਖਾਂਗੇ ਤਾਂ ਪਹਿਲਾ ਨੰਬਰ ਆ ਵਿਸ਼ਵਾਸ ਦੇ ਨਾਲ ਚੱਲਣ ਦੁਆਰਾ ਸੋ ਜਦੋਂ ਅਸੀਂ ਵਿਸ਼ਵਾਸ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਚੱਲਦੇ ਆ ਤਾਂ ਪਰਮੇਸ਼ਵਰ ਵਿਸ਼ਵਾਸੀ ਤੋਂ ਖੁਸ਼ ਹੁੰਦੇ ਆ ਬਹੁਤ ਸਾਰੇ ਲੋਕ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਤਾਂ ਆਉਂਦੇ ਆ ਪਰਮੇਸ਼ਵਰ ਨੂੰ ਵੀ ਪਰਮੇਸ਼ਵਰ ਕਰਕੇ ਮੰਨਦੇ ਆ ਪਰ ਜੇ ਇਸ ਲੈਵਲ ਦਾ ਵਿਸ਼ਵਾਸ ਉਹਨਾਂ ਦੇ ਅੰਦਰ ਹੋਣਾ ਚਾਹੀਦਾ ਕਿ ਜਿਸ ਵਿਸ਼ਵਾਸ ਦੇ ਨਾਲ ਉਹ ਪਰਮੇਸ਼ਵਰ ਨੂੰ ਖੁਸ਼ ਕਰ ਲੈਣ ਉਸ ਪੱਧਰ ਦਾ ਵਿਸ਼ਵਾਸ ਉਹਨਾਂ ਦੇ ਅੰਦਰ ਨਹੀਂ ਹੁੰਦਾ ਉਹ ਪ੍ਰਾਰਥਨਾ ਕਰਦੇ ਆ ਪਰ ਫਿਰ ਵੀ ਚਿੰਤਾ ਕਰਦੇ ਆ ਪ੍ਰਾਰਥਨਾ ਕਰਦੇ ਆ ਫਿਰ ਵੀ ਮਨ ਡੋਲ ਜਾਂਦਾ ਆ ਪ੍ਰਾਰਥਨਾ ਕਰਦੇ ਆ ਫਿਰ ਵੀ ਅੰਦਰੋਂ ਦੁਖੀ ਰਹਿੰਦੇ ਆ ਤਾਂ ਇਹ ਸਭ ਇਸ ਲਈ ਹੁੰਦਾ ਕਿਉਂਕਿ ਉਹਨਾਂ ਦੇ ਅੰਦਰ ਉਸ ਲੈਵਲ ਦਾ ਵਿਸ਼ਵਾਸ ਨਹੀਂ ਹੈ ਜਿਹੜਾ ਵਿਸ਼ਵਾਸ ਚਿੰਨ ਤੇ ਚਮਤਕਾਰ ਕਰਦਾ ਆ ਔਰ ਉਹ ਵਿਸ਼ਵਾਸ ਜਿਹੜਾ ਤੁਹਾਡੇ ਰਿਸ਼ਤੇ ਨੂੰ ਪਰਮੇਸ਼ਵਰ ਦੇ ਨਾਲ ਮਜ਼ਬੂਤ ਕਰਦਾ ਉਹ ਵਿਸ਼ਵਾਸ ਜਿਸ ਵਿਸ਼ਵਾਸ ਦੇ ਦੁਆਰਾ ਪਰਮੇਸ਼ਵਰ ਖੁਸ਼ ਹੋ ਜਾਂਦੇ ਆ ਅੱਜ ਉਹ ਆਪਾਂ ਪਵਿੱਤਰ ਬਾਈਬਲ ਚੋਂ ਦੇਖੀ ਆ ਇਬਰਾਨੀਆਂ ਦੀ ਕਿਤਾਬ ਉਹਦਾ 11ਵਾਂ ਅਧਿਆਇ ਉਹਦੀ 5ਵੀਂ ਤੇ 6ਵੀਂ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ ਲਿਖਿਆ ਨੇਚਾ ਨਾਲ ਹਨੋਕ ਉਤਾਹਾਂ ਚੱਕਿਆ ਗਿਆ ਪਈ ਮੌਤ ਨਾ ਵੇਖੇ ਅਤੇ ਉਹਦਾ ਪਤਾ ਨਾ ਲੱਗਾ ਇਸ ਲਈ ਜੋ ਪਰਮੇਸ਼ਵਰ ਨੇ ਉਹਨੂੰ ਉਤਾਹਾਂ ਚੁੱਕ ਲਿਆ ਕਿਉਂ ਜੋ ਉਹਦੇ ਉਤਾਹਾਂ ਚੁੱਕੇ ਜਾਣ ਤੋਂ ਪਹਿਲਾਂ ਇਹ ਸਾਖੀ ਦਿੱਤੀ ਗਈ ਸੀ ਪਈ ਉਹ ਪਰਮੇਸ਼ਵਰ ਦੇ ਮਨ ਪਾਉਂਦਾ ਹੈ ਹਾਲੇਲੂਇਆ ਸੋ वचन ਕੀ ਦੱਸਦਾ ਹਨੋਕ ਨੂੰ ਪਰਮੇਸ਼ਵਰ ਨੇ ਮੌਤ ਨਹੀਂ ਦੇਖਣ ਦਿੱਤੀ ਉਤਾਹਾਂ ਚੱਕ ਲਿਆ ਕਿਉਂ ਕਿਉਂਕਿ ਵਚਨ ਵਿੱਚ ਲਿਖਿਆ ਨੇਚਾ ਨਾਲ ਹਣੋਕ ਉਦਾਹਾਂ ਚੱਕਿਆ ਗਿਆ ਉਹਦੇ ਅੰਦਰ ਵਿਸ਼ਵਾਸ ਸੀ ਉਹ ਵਿਸ਼ਵਾਸ ਰਖੇਦੇ ਸੀ ਪਰਮੇਸ਼ਵਰ ਦੇ ਉੱਪਰ ਕਿਉਂਕਿ ਵਚਨ ਚ ਲਿਖਿਆ ਹਣੋਕ ਪਰਮੇਸ਼ਵਰ ਦੇ ਨਾਲ-ਨਾਲ ਚੱਲਦਾ ਸੀ ਤਾਂ ਨਾਲ-ਨਾਲ ਚੱਲਣ ਦਾ ਮਤਲਬ ਕੀ ਆ ਜਿਵੇਂ ਪਰਮੇਸ਼ਵਰ ਉਹਨੂੰ ਕਹਿੰਦੇ ਸੀ ਉਦਾਂ ਹੀ ਉਹ ਕਰਦਾ ਸੀ ਉਹ ਹਰ ਵੇਲੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਆਪਣੇ ਨਾਲ ਰੱਖਦਾ ਸੀ ਮਹਿਸੂਸ ਕਰਦਾ ਨਹੀਂ ਸੀ ਰੱਖਦਾ ਸੀ ਮਹਿਸੂਸ ਕਰਨਾ ਇੱਕ ਵੱਖਰੀ ਗੱਲ ਆ ਔਰ ਹਜ਼ੂਰੀ ਨੂੰ ਬਣਾ ਕੇ ਰੱਖਣਾ ਇੱਕ ਵੱਖਰੀ ਗੱਲ ਆ ਬਹੁਤ ਸਾਰੇ ਲੋਕ ਪ੍ਰਾਰਥਨਾ ਦੇ ਵਿੱਚ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਮਹਿਸੂਸ ਕਰਦੇ ਆ ਹੈਕਲ ਦੇ ਅੰਦਰ ਜਿਵੇਂ ਅਸੀਂ ਹੁਣ ਇੱਥੇ ਹੈਕਲ ਦੇ ਵਿੱਚ ਬੈਠੇ ਆ ਇਸ ਜਗ੍ਹਾ ਤੇ ਬਹੁਤ ਸਾਰੇ ਲੋਕੀ ਪਰਮੇਸ਼ਵਰ ਦੀ ਹਜ਼ੂਰੀ ਨੂੰ ਮਹਿਸੂਸ ਕਰਦੇ ਆ પરમેશ્વર دی ਹਜ਼ੂਰੀ ਨੂੰ ਨਾਲ ਬਣਾ ਕੇ ਰੱਖਣਾ ਮਤਲਬ ਤੁਸੀਂ ਜੌਬ ਤੇ ਜਾ ਰਹੇ ਹੋ ਤੇ ਤੁਸੀਂ ਕਹਿ ਰਹੇ ਹੋ ਆਓ ਪ੍ਰਭੂ ਜੀ ਮੇਰੇ ਨਾਲ ਚੱਲੋ ਤੁਸੀਂ ਸਫ਼ਰ ਵਿੱਚ ਜਾ ਰਹੇ ਹੋ ਤੇ ਤੁਸੀਂ ਕਹਿ ਰਹੇ ਹੋ ਆਓ ਪ੍ਰਭੂ ਮੇਰੇ ਨਾਲ ਹੋਵੋ ਮੇਰੇ ਅੰਗ ਸੰਗ ਹੋਵੋ ਤੁਸੀਂ ਕਿਤੇ ਕਿਸੇ ਨਾਲ ਗੱਲ ਕਰ ਰਹੇ ਹੋ ਤਾਂ ਤੁਸੀਂ ਪਹਿਲਾਂ ਹੀ ਕਹਿੰਦੇ ਹੋ ਕਿ ਆਓ ਪ੍ਰਭੂ ਤੁਸੀਂ ਗੱਲਬਾਤ ਕਰਨੀ ਤੁਸੀਂ ਮੈਨੂੰ ਲੀਡ ਕਰਨਾ ਤੁਸੀਂ ਮੈਨੂੰ ਗਾਈਡ ਕਰਨਾ ਤੁਹਾਡੀ ਹਜ਼ੂਰੀ ਮੇਰੇ ਨਾਲ ਹੋਵੇ ਅਰ ਆਓ ਮੇਰੇ ਨਾਲ ਚੱਲੋ ਇਹ ਕੀ ਆ ਉਹਦੀ ਹਜ਼ੂਰੀ ਨੂੰ ਹਰ ਵੇਲੇ ਆਪਣੇ ਨਾਲ ਬਣਾ ਕੇ ਰੱਖਣਾ ਅਰ ਨਾਲ ਨਾਲ ਚੱਲਣਾ ਦਾ ਮਤਲਬ ਕੀ ਆ ਫਿਰ ਜਿਵੇਂ ਪਰਮੇਸ਼ਵਰ ਨੇ ਲੀਡ ਕਰਨਾ ਚਾਹੇ ਵਚਨ ਦੇ ਰਾਹੀ ਚਾਹੇ ਆਗੂਆਂ ਦੇ ਰਾਹੀ ਜਾਂ ਤੁਹਾਡੇ ਮਨ ਅੰਦਰਲੀ ਆਵਾਜ਼ ਦੇ ਰਾਹੀ ਅਗਰ ਤੁਸੀਂ ਆਪਣੀ ਇੰਟਿਊਸ਼ਨ ਨੂੰ ਸੁਣਦੇ ਹੋ ਤਾਂ ਤੁਹਾਡੇ ਅੰਦਰਲੀ ਆਵਾਜ਼ ਦੇ ਰਾਹੀ ਜਦੋਂ ਪਰਮੇਸ਼ਵਰ ਤੁਹਾਨੂੰ ਗਾਈਡ ਕਰਨ ਤੇ ਤੁਸੀਂ ਉਦਾਂ ਹੀ ਕਰੋ ਜਿਵੇਂ ਪਰਮੇਸ਼ਵਰ ਦੀ ਬਾਣੀ ਪਰਮੇਸ਼ਵਰ ਦੀ ਆਵਾਜ਼ ਤੁਹਾਨੂੰ ਕਹਿ ਰਹੀ ਆ ਤਾਂ ਇਹ ਹੁੰਦਾ ਪਰਮੇਸ਼ਵਰ ਦੇ ਨਾਲ-ਨਾਲ ਚੱਲਣਾ ਤਾਂ ਹਨੋਕ ਇਦਾਂ ਕਰਦਾ ਸੀ ਅਗਰ ਹਨੋਕ ਪਰਮੇਸ਼ਵਰ ਦੇ ਨਾਲ-ਨਾਲ ਚੱਲਦਾ ਸੀ ਨੇਚਰ ਰੱਖਦਾ ਸੀ ਅਰ ਵਚਨ ਦੇ ਵਿੱਚ ਲਿਖਿਆ ਉਹਦੇ ਉਤਾਹ ਚੱਕੇ ਜਾਣ ਤੋਂ ਪਹਿਲਾਂ ਇਹ ਸਾਖੀ ਦਿੱਤੀ ਗਈ ਕੀ ਸਾਖੀ ਦਿੱਤੀ ਗਈ ਕਿ ਉਹ ਪਰਮੇਸ਼ਵਰ ਦੇ ਮਨ ਭਾਉਂਦਾ ਹੈ ਇਹ ਸਭ ਨੂੰ ਦੱਸਿਆ ਗਿਆ ਸਾਖੀ ਕੀ ਹੁੰਦੀ ਆ ਕਹਾਣੀ ਉਹਦੀ ਗਵਾਹੀ ਤਾਂ ਇਹ ਸਭ ਨੂੰ ਸੁਣਾਇਆ ਗਿਆ ਇਹ ਸਭ ਨੂੰ ਦੱਸਿਆ ਗਿਆ ਕਿ ਜਿਹੜਾ ਹਨੋਕ ਆ ਉਹ ਪਰਮੇਸ਼ਵਰ ਦੇ ਮਨ ਨੂੰ ਚੰਗਾ ਲੱਗਦਾ ਆ ਮਨ ਭਾਉਂਦਾ ਆ ਉਹ ਫੇਵਰੇਟ ਆ ਪਰਮੇਸ਼ਵਰ ਦਾ ਇਹ ਸਾਖੀ ਦਿੱਤੀ ਗਈ ਕਿ ਸਾਡੇ ਬਾਰੇ ਕੋਈ ਸਾਖੀ ਦਿੰਦਾ ਆ ਕਿ ਅਸੀਂ ਪਰਮੇਸ਼ਵਰ ਦੇ ਫੇਵਰੇਟ ਆ ਅਸੀਂ ਪਰਮੇਸ਼ਵਰ ਦੇ ਮਾਨ ਪਾਉਂਦੇ ਆ ਕਿ ਸਾਡੇ ਬਾਰੇ ਕੋਈ ਕਹਿੰਦਾ ਆ ਕਿ ਇਹ ਪਰਮੇਸ਼ਵਰ ਦੇ ਨਾਲ-ਨਾਲ ਚੱਲਦਾ ਆ ਕਿ ਸਾਡੇ ਬਾਰੇ ਕੋਈ ਕਹਿੰਦਾ ਆ ਪਰਮੇਸ਼ਵਰ ਦੀ ਹਜ਼ੂਰੀ ਹਰ ਵੇਲੇ ਦੇ ਨਾਲ ਹੁੰਦੀ ਆ ਜੇ ਨਹੀਂ ਤਾਂ ਕੋਸ਼ਿਸ਼ ਕਰੀਏ ਕਿ 2026 ਦੇ ਵਿੱਚ ਅਸੀਂ ਉਹਦੀ ਹਜ਼ੂਰੀ 'ਚ ਬਣੇ ਰਹਿ ਸਕੀਏ ਔਰ ਪਰਮੇਸ਼ਵਰ ਦੀ ਹਜ਼ੂਰੀ ਨੂੰ ਹਰ ਵੇਲੇ ਆਪਣੇ ਨਾਲ ਰੱਖ ਸਕੀਏ ਹਾਲੇਲੂਇਆ ਤਾਂ ਇਸ ਸਾਲ ਅਗਰ ਤੁਹਾਨੂੰ ਲੱਗਦਾ ਹੈ ਕਿ ਇਸ ਸਾਲ ਵਿੱਚ ਅਸੀਂ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਕੈਰੀ ਨਹੀਂ ਕੀਤਾ ਹਰ ਜਗ੍ਹਾ ਤੇ ਉਹਦੀ ਹਜ਼ੂਰੀ ਨੂੰ ਆਪਣੇ ਨਾਲ ਨਹੀਂ ਰੱਖਿਆ ਅਰ ਕਿਤੇ ਕਿਤੇ ਦਿਨ ਵਿੱਚ ਇੱਕ ਦੋ ਵਾਰੀ ਸਿਰਫ ਮਹਿਸੂਸ ਕੀਤਾ ਜਾਂ ਹਫਤੇ ਚ ਇੱਕ ਦੋ ਵਾਰੀ ਮਹਿਸੂਸ ਕੀਤਾ ਤਾਂ ਇਸ ਦੁਆ ਕਰੋ ਪ੍ਰਾਰਥਨਾ ਕਰੋ ਕਿ ਪ੍ਰਭੂ 2026 ਦੇ ਵਿੱਚ ਹਰ ਪਲ ਹਰ ਦਿਨ ਹਰ ਜਗ੍ਹਾ ਤੁਹਾਡੀ ਹਜ਼ੂਰੀ ਮੇਰੇ ਨਾਲ ਹੋਵੇ ਤੇ ਮੈਂ ਉਸ ਹਜ਼ੂਰੀ ਚ ਬਣਿਆ ਰਵਾਂ ਅਰ ਤੁਹਾਡੀ ਹਜ਼ੂਰੀ ਮੇਰੇ ਉੱਤੇ ਬਣੀ ਰਹੇ ਆਮਨ ਅਰ ਅੱਗੇ ਇਸ ਤੋਂ ਕੀ ਲਿਖਿਆ ਸ਼ੇ ਨੰਬਰ ਆਇਤ ਵਿੱਚ ਕੰਡਾ ਅਤੇ ਨੇਚਾ ਬਾਜੋਂ ਉਹਦੇ ਮਨ ਨੂੰ ਪਾਉਣਾ ਅਣ ਹੋਣਾ ਹੈ ਕਿਉਂਕਿ ਜਿਹੜਾ ਪਰਮੇਸ਼ਵਰ ਦੇ ਵੱਲ ਆਉਂਦਾ ਹੈ ਉਹਨੂੰ ਪ੍ਰਤੀਤ ਕਰਨੀ ਚਾਹੀਦੀ ਹੈ ਭਈ ਉਹ ਹੈ ਨਾਲੇ ਇਹ ਭਈ ਉਹ ਆਪਣੇ ਤਾਲੀਬਾਂ ਦਾ ਫਲ ਦਤਾ ਹੈ ਸੋ वचन ਕੀ ਦੱਸਦਾ ਨੇਚਾ ਦੇ ਬਿਨਾ ਪਰਮੇਸ਼ਵਰ ਦੇ ਮਨ ਨੂੰ ਪਾਉਣਾ ਅਣ ਹੋਣਾ ਹੈ ਵਿਦਆਊਟ ਫੇਥ we cannot please god ਵਿਸ਼ਵਾਸ ਦੇ ਬਿਨਾ ਸਿ ਪਰਮੇਸ਼ਵਰ ਨੂੰ ਪ੍ਰਸੰਨ ਨਹੀਂ ਕਰ ਸਕਦੇ ਸੋ ਨੇਤਾ ਕਰਨੀ ਹੀ ਪਰਮੇਸ਼ਵਰ ਨੂੰ ਖੁਸ਼ ਕਰਨ ਦਾ ਪਹਿਲਾ ਕੰਮ ਹੋ ਸਕਦਾ ਹੈ ਸਾਡੇ ਜੀਵਨ ਦੇ ਵਿੱਚ ਜੇ ਅਸੀਂ ਹੋਰ ਬਹੁਤ ਕੰਮ ਕਰੀ ਜਾਂਦੇ ਆ ਫਰਸ਼ ਰਖਲਾ ਪਧਰੀਆਂ ਵਸ਼ਾਈ ਜਾਣੇ ਕੁਰਸੀਆਂ ਟਿਕਾਈ ਜਾਣੇ ਸਫਾਈਆਂ ਕਰੀ ਜਾਣੇ ਸਭ ਕੁਝ ਕਰੀ ਜਾਣੇ ਪਰ ਵਿਸ਼ਵਾਸ ਨਹੀਂ ਕਰਦੇ ਕਿ ਰੋਗੀ ਚੰਗੇ ਹੋ ਸਕਦੇ ਆ ਵਿਸ਼ਵਾਸ ਨਹੀਂ ਕਰਦੇ ਕਿ ਪਰਮੇਸ਼ਵਰ ਮੇਰੀ ਲਾਈਫ ਨੂੰ ਟਰਾਂਸਫਾਰਮ ਕਰ ਸਕਦੇ ਬਦਲ ਸਕਦੇ ਮੇਰੇ ਜੀਵਨ ਦੇ ਵਿੱਚ ਕੁਝ ਵਿਸ਼ਵਾਸ ਨਹੀਂ ਕਰਦੇ ਕਿ ਜੇ ਕੋਈ ਅਣ ਹੋਣੀ ਚੀਜ਼ ਆ ਮੈਂ ਪ੍ਰਾਰਥਨਾ ਕਰਾਂ ਤਾਂ ਪਰਮੇਸ਼ਵਰ ਸੁਣ ਕੇ ਉਹਨੂੰ ਪੂਰਿਆ ਕਰ ਦੇਊਗੇ ਤਾਂ ਫਿਰ ਉਹ ਚੀਜ਼ਾਂ ਤਾਂ ਕੋਈ ਵੀ ਕੋਈ ਨਾਸਤਿਕ ਵੀ ਕਰ ਸਕਦਾ ਹੈ ਨਾਸਤਿਕ ਸਮਝਦੇ ਹੋ ਜਿਹੜਾ ਵਿਸ਼ਵਾਸ ਹੀ ਨਹੀਂ ਰੱਖਦਾ ਪਰਮੇਸ਼ਵਰ ਦੀ ਐਗਜ਼ਿਸਟੈਂਸ ਤੇ ਉਹਦੀ ਹੋਂਦ ਤੇ ਵਿਸ਼ਵਾਸ ਨਹੀਂ ਰੱਖਦਾ ਫਿਰ ਇਦਾਂ ਦੇ ਕੰਮ ਤਾਂ ਕੋਈ ਵੀ ਕਰ ਸਕਦਾ ਪਰ ਵਚਨ ਕੀ ਦੱਸਦਾ ਹੈ ਪਰਮੇਸ਼ਵਰ ਨੂੰ ਖੁਸ਼ ਕਰਨ ਦੇ ਲਈ ਕੀ ਕਰਨਾ ਪੈਣਾ ਹੈ ਵਿਸ਼ਵਾਸ ਨੇਚਾ ਅਰ ਨੇਚਾ ਕੀ ਕਰਨੀ ਹੈ ਕਿ ਉਹ ਹੈਗਾ ਹੈ ਆ ਇਹ ਨਹੀਂ ਵੀ ਤੁਸੀਂ ਚਰਚ ਵਿੱਚ ਆਉਂਦੇ ਹੋ 사ਸੰਗ ਵਿੱਚ ਆਉਂਦੇ ਹੋ ਅਰ ਫਿਰ ਤੁਸੀਂ ਸੋਚਦੇ ਹੋ ਪਤਾ ਨਹੀਂ ਰੱਬ ਹੈਗਾ ਵੀ ਆ ਕਿ ਨਹੀਂ ਹੈਗਾ ਕਿਤੇ ਉਦਾਂ ਹੀ ਤਾਂ ਨਹੀਂ ਤੁਰੇ ਫਿਰਦੇ ਸੋ ਇਹ ਪਰਮੇਸ਼ਵਰ ਨੂੰ ਇਦਾਂ ਤੁਸੀਂ ਸੋਚ ਕੇ ਇਦਾਂ ਦੀਆਂ ਗੱਲਾਂ ਅਗਰ ਤੁਸੀਂ ਆਪਣੇ ਮਨ ਵਿੱਚ ਰੱਖਦੇ ਹੋ ਫਿਰ ਤੁਸੀਂ ਖੁਸ਼ ਨਹੀਂ ਕਰ ਸਕਦੇ ਵਚਨ ਚ ਲਿਖਿਆ ਨੇਚਾ ਬਾਜੋਂ ਉਦੇ ਮਨ ਨੂੰ ਪਉਣਾ ਅਣ ਹੋਣਾ ਹੈ ਕਿਉਂਕਿ ਜਿਹੜਾ ਪਰਮੇਸ਼ਵਰ ਦੇ ਵੱਲ ਆਉਂਦਾ ਹੈ ਉਹਨੂੰ ਪ੍ਰਤੀਤ ਕਰਨੀ ਚਾਹੀਦੀ ਆ ਭਈ ਉਹ ਹੈ ਨਾਲੇ ਇਹ ਪਈਓ ਆਪਣੇ ਤਾਲੀਬਾਂ ਦਾ ਫਲ ਦਾ ਤਾਂ ਹੈ ਜਿਹੜਾ ਵੀ ਪਰਮੇਸ਼ਵਰ ਦੇ ਵੱਲ ਨੂੰ ਆਉਂਦਾ ਆ ਉਹਨੂੰ ਪਹਿਲਾਂ ਵਿਸ਼ਵਾਸ ਕਰਨਾ ਚਾਹੀਦਾ ਕਿਹੜੀ ਗੱਲ ਤੇ ਕਿ ਪਰਮੇਸ਼ਵਰ ਹੈਗਾ ਆ ਉਹ ਹੈ ਅਰ ਸਿਰਫ ਇਹ ਨਹੀਂ ਨਹੀਂ ਨਾਲ ਦੀ ਨਾਲ ਇਹ ਵੀ ਵਿਸ਼ਵਾਸ ਕਿ ਉਹ ਆਪਣੇ ਤਾਲੀਬਾਂ ਦਾ ਫਲ ਦਗਾਤਾ ਹੈ ਜਿਹੜੇ ਉਹਦੇ ਉੱਤੇ ਵਿਸ਼ਵਾਸ ਕਰਦੇ ਆ ਜਿਹੜੇ ਉਹਦੀ ਤਾਲੀਮ ਵਿੱਚ ਚੱਲਦੇ ਆ ਜਿਹੜੇ ਉਹਦੇ ਨਾਲ ਪ੍ਰੇਮ ਕਰਦੇ ਆ ਉਹ ਉਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਦਿੰਦਾ ਆ ਉਹ ਉਹਨਾਂ ਦੇ ਕੰਮਾਂ ਦਾ ਉਹਨਾਂ ਨੂੰ ਨੇਕ ਫਲ ਦਿੰਦਾ ਆ ਅਗਰ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਸੇਵਾ ਕਰਦੇ ਹੋ ਅਰ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਵਰ ਹੈ ਤਾਂ ਤੁਹਾਨੂੰ ਇਸ ਸੇਵਾ ਦਾ ਅਜ਼ਰ ਮਿਲੇਗਾ ਇਹਦਾ ਫਲ ਤੁਹਾਨੂੰ ਪ੍ਰਾਪਤ ਹੋਊਗਾ ਔਰ ਜ਼ਰੂਰ ਹੋਊਗਾ ਅਗਰ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪਰਮੇਸ਼ਵਰ ਹੈ ਔਰ ਤੁਸੀਂ ਉਹਦੇ ਵਚਨ ਦੇ ਅਨੁਸਾਰ ਆਪਣੀਆਂ ਆਫਰਿੰਗਸ ਆਪਣੇ ਟਾਈਥ ਆਪਣੇ ਦਸਵੰਦ ਤੇ ਭੇਟਾ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਭੇਟ ਕਰਦੇ ਹੋ ਤਾਂ ਤੁਹਾਨੂੰ ਉਹ ਬਹੁਤ ਗਿਣਤ ਹੋ ਕੇ ਤੁਹਾਡੀ ਜੀਵਨ ਦੇ ਵਿੱਚ ਵਾਪਸ ਮਿਲੇਗਾ ਕਿਉਂਕਿ ਉਹ ਆਪਣੇ ਤਾਲੀਬਾਂ ਦਾ ਫਲ ਦਤਾ ਹੈ ਅਗਰ ਤੁਸੀਂ ਉਹਦਾ ਵਚਨ ਸੁਣ ਕੇ ਤੁਸੀਂ ਕਿਸੇ ਗਰੀਬ ਦੀ ਕਿਸੇ ਵਿਧਵਾ ਦੀ ਕਿਸੇ ਅਨਾਥ ਦੀ ਮਦਦ ਕਰਦੇ ਹੋ ਤਾਂ ਤੁਹਾਡੇ ਜੀਵਨ ਦੇ ਵਿੱਚ ਉਸ ਨੇਕ ਕੰਮ ਦਾ ਫਲ ਤੁਹਾਡੀ ਔਲਾਦ ਦੇ ਜੀਵਨ ਵਿੱਚ ਤੁਹਾਡੀਆਂ ਕਈਆਂ ਪੀੜ੍ਹੀਆਂ ਤੱਕ ਤੁਹਾਨੂੰ ਉਹ ਮਿਲੇਗਾ ਕਿਉਂਕਿ ਉਹ ਹੈ ਉਹ ਫਲ ਦਤਾ ਪਰਮੇਸ਼ਵਰ ਹੈ ਅਰ ਜੋ ਤੁਸੀਂ ਪ੍ਰਾਰਥਨਾਵਾਂ ਕਰਦੇ ਹੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਿ ਪ੍ਰਭੂ ਮੈਂ ਵਿਸ਼ਵਾਸ ਕਰਦਾ ਤੁਸੀਂ ਕਰ ਸਕਦੇ ਹੋ ਮੈਂ ਵਿਸ਼ਵਾਸ ਕਰਦਾ ਤੁਸੀਂ ਜ਼ਿੰਦਾ ਪਰਮੇਸ਼ਵਰ ਹੋ ਮੈਨੂੰ ਪੂਰਾ ਵਿਸ਼ਵਾਸ ਆ ਕਿ ਜੋ ਮਨੁੱਖਾਂ ਤੋਂ ਅਣ ਹੋਣਾ ਪਰਮੇਸ਼ਵਰ ਤੋਂ ਸਭ ਕੁਝ ਹੋ ਸਕਦਾ ਅਗਰ ਸਿਰਫ ਮੂੰਹ ਜਬਾਨੀ ਨਹੀਂ ਆ ਪਰ ਦਿਲ ਚੋਂ ਨਿਕਲ ਰਹੀਆਂ ਪ੍ਰਾਰਥਨਾਵਾਂ ਆ ਤਾਂ ਫਿਰ ਹਰ ਹਾਲ ਵਿੱਚ ਤੁਹਾਡੀ ਪ੍ਰਾਰਥਨਾ ਦਾ ਉੱਤਰ ਆਊਗਾ ਆਮਨ ਪਰਮੇਸ਼ਵਰ ਦੇ ਲਈ ਕੋਈ ਵੀ ਇੰਪੋਸੀਬਲ ਨਹੀਂ ਆ ਕੋਈ ਵੀ ਅਣ ਹੋਣਾ ਨਹੀਂ ਆ ਪਰਮੇਸ਼ਵਰ ਜੀ ਸਭ ਕੁਝ ਕਰ ਸਕਦੇ ਆ ਈਚ ਐਂਡ ఎవਰੀਥਿੰਗ ਸਾਰਾ ਕੁਸ਼ ਸੋ ਇਸ ਲਈ ਕਦੀ ਵੀ ਆਪਣੀ ਕੀਤੀ ਹੋਈ ਪ੍ਰਾਰਥਨਾ ਤੇ ਭਰਮ ਨਾ ਕਰੋ ਤੁਹਾਡੀ ਪ੍ਰਾਰਥਨਾ ਸੱਚੇ ਦਿਲ ਤੋਂ ਹੋਣੀ ਚਾਹੀਦੀ ਤੇ ਸੱਚੇ ਪਰਮੇਸ਼ਵਰ ਦੇ ਅੱਗੇ ਹੋਣੀ ਚਾਹੀਦੀ ਉੱਤਰ ਆਉਣਾ ਹੀ ਆਣਾ ਹੈ ਆਮਨ ਤੇ ਨੰਬਰ 2 ਆ ਆਗਿਆਕਾਰੀ ਵਿਖਾਓ ਬਹੁਤ سارے ਭੈਣ ਭਰਾ ਇੱਥੇ ਮਾਰ ਖਾ ਜਾਂਦੇ ਆ ਉਹਨਾਂ ਨੂੰ ਵਚਨ ਮੂੰਹ ਜਬਾਨੀ ਚੇਤੇ ਵੀ ਹੋ ਸਕਦਾ ਆ ਉਹ ਵਚਨ ਕਿਸੇ ਨੂੰ ਸੁਣਾ ਵੀ ਸਕਦੇ ਆ ਪਰ ਆਗਿਆਕਾਰੀ ਕਰਨ ਦੇ ਵਿੱਚ ਪਿੱਛੇ ਰਹਿ ਜਾਂਦੇ ਆ ਅਰ ਆਗਿਆਕਾਰੀ ਕੀ ਕਰਨੀ ਆ ਪਰਮੇਸ਼ਵਰ ਦੇ ਵਚਨਾਂ ਨੂੰ ਆਪਣੇ ਜੀਵਨ ਉੱਤੇ ਅਪਲਾਈ ਕਰਨਾ ਆ ਆਪਣੇ ਜੀਵਨ ਵਿੱਚ ਉਹਨਾਂ ਵਚਨਾਂ ਨੂੰ ਮੰਨਣਾ ਆ ਵਚਨ ਸਿਰਫ ਸੁਣਨ ਵਾਸਤੇ ਨਹੀਂ ਆ ਅਸਲ ਵਿੱਚ ਵਚਨ ਸਾਡੇ ਮੰਨਣ ਵਾਸਤੇ ਆ ਕਿ ਅਸੀਂ ਮੰਨੀਏ ਅਸੀਂ ਅਗਰ ਸੰਤ ਪਤਰਸ ਦੀ ਕਹਾਣੀ ਨੂੰ ਸੁਣਦੇ ਆ ਸੰਤ ਪੌਲਸ ਦੀ ਕਹਾਣੀ ਨੂੰ ਸੁਣਦੇ ਆ ਬਰਨਾਬਾ ਸੋਨਾ ਦੀ ਕਹਾਣੀ ਨੂੰ ਸੁਣਦੇ ਜਾਂ ਅਸੀਂ ਡੈਨੀਅਲ ਦੀ ਸਟੋਰੀ ਨੂੰ ਬਹੁਤ ਸਾਰੇ ਲੋਕੀ ਸੁਣਦੇ ਆ ਜਾਣਦੇ ਆ ਕਿ ਉਹਨੂੰ ਸ਼ੇਰਾਂ ਦੇ ਘਰਨੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਪਰ ਸ਼ੇਰਾਂ ਨੇ ਉਹਨੂੰ ਖਾਦਾ ਨਹੀਂ ਸਧਰਕ ਮੇਸ਼ਰ ਕਬਦਨ ਗੋਦੀ ਸਟੋਰੀ ਨੂੰ ਜਾਣਦੇ ਕਿ ਉਹਨਾਂ ਨੂੰ ਅੱਗ ਦੀ ਪੱਟੀ ਵਿੱਚ ਪਾਇਆ ਪਰ ਉਹ ਸੜੇ ਨਹੀਂ ਹੈਨਾ ਤਾਂ ਹੋਰ ਵੀ ਬਹੁਤ ਸਾਰੀਆਂ ਸਟੋਰੀਜ਼ ਨੂੰ ਤੁਸੀਂ ਜਾਣਦੇ ਹੋ ਪਵਿੱਤਰ ਬਾਈਬਲ ਦੀਆਂ ਨੂੰ ਤੁਹਾਨੂੰ ਕੀ ਲੱਗਦਾ ਕਿ ਇਹ ਸਟੋਰੀਜ਼ ਸਿਰਫ ਆਪਾਂ ਦਾ ਮਨ ਪਰਚਾਵਾ ਕਰਨ ਵਾਸਤੇ ਲਿਖੀਆਂ ਗਈਆਂ ਜਾਂ ਬਾਈਬਲ ਨੂੰ ਇੱਕ ਮੋਟੀ ਸਾਰੀ ਕਿਤਾਬ ਬਣਾਉਣ ਵਾਸਤੇ ਲਿਖੀਆਂ ਗਈਆਂ ਜੇ ਆਪਾਂ ਸੁਣੀਆਂ ਤਾਂ ਸਾਨੂੰ ਸੁਣਾਈਆਂ ਕਿਉਂ ਗਈਆਂ ਇਸ ਲਈ ਤਾਂ ਜੋ ਅਸੀਂ ਵੀ ਦਾਨੀਅਲ ਵਰਗਾ ਵਿਸ਼ਵਾਸ ਆਪਣੇ ਮਨ ਵਿੱਚ ਪਰਮੇਸ਼ਵਰ ਦੇ ਲਈ ਰੱਖੀਏ ਜਿਵੇਂ ਦਾਨੀਅਲ ਦੇ ਮਨ ਵਿੱਚ ਪਰਮੇਸ਼ਵਰ ਦੇ ਲਈ ਇੱਜ਼ਤ ਸੀ ਇਦਾਂ ਸਾਡੇ ਮਨ ਵਿੱਚ ਵੀ ਹੋਵੇ ਕਿ ਪਰਮੇਸ਼ਵਰ ਸਾਨੂੰ ਇਦਾਂ ਦੀ ਵਿਪਤਾ ਦੇ ਵਿੱਚੋਂ ਵੀ ਸਲਾਮਤੀ ਨਾਲ ਬਾਹਰ ਕੱਢਣ ਜਿਵੇਂ ਦਾਨੀਅਲ ਨੂੰ ਸ਼ੇਰਾਂ ਦੇ ਮੂੰਹ ਚੋਂ ਸਲਾਮਤੀ ਨਾਲ ਬਾਹਰ ਕੱਢਿਆ ਆਮੀਨ ਅਗਰ ਤੁਹਾਡਾ ਵਿਸ਼ਵਾਸ ਸੱਚ ਹੈ ਸਭ ਪਰਮੇਸ਼ਰ ਆਪਣੇ ਤਖਤ ਤੋਂ ਉੱਤਰ ਕੇ ਤੁਹਾਨੂੰ ਆਪ ਸਲਾਮਤੀ ਬਖਸ਼ਣ ਦੇ ਲਈ ਆਉਗੇ ਸੱਚੀ ਗੱਲ ਕਿਉਂਕਿ ਪਰਮੇਸ਼ਰ ਪ੍ਰੇਮ ਦੀ ਕਦਰ ਕਰਦੇ ਆ ਵਚਨ ਦੇ ਵਿੱਚ ਲਿਖਿਆ ਆ ਜਿਹੜਾ ਪ੍ਰੇਮ ਕਰਦਾ ਆ ਉਹੀ ਪਰਮੇਸ਼ਰ ਨੂੰ ਜਾਣਦਾ ਆ ਜਿਹੜਾ ਪ੍ਰੇਮ ਨਹੀਂ ਕਰਦਾ ਉਹ ਪਰਮੇਸ਼ਰ ਨੂੰ ਨਹੀਂ ਜਾਣ ਸਕਦਾ ਤੁਸੀਂ ਪ੍ਰੇਮ ਹੀ ਦੇ ਦੁਆਰਾ ਪਰਮੇਸ਼ਰ ਨੂੰ ਪਾ ਸਕਦੇ ਆ ਪਰ ਪ੍ਰੇਮ ਹੀ ਸਭ ਨਾਲੋਂ ਉੱਤਮ ਹੈ ਜੇ ਪ੍ਰੇਮ ਜਿਹੜਾ ਪ੍ਰੇਮ ਦੀ ਇੰਨੀ ਕਦਰ ਕਰਦਾ ਆ ਜਿਹੜਾ ਇੰਨੀ ਵੈਲਿਊ ਦਿੰਦਾ ਆ ਜਿੰਨੂੰ ਅਸਲ ਸਮਝ ਆ ਪ੍ਰੇਮ ਦੀ ਕਿ ਸਭ ਚੀਜ਼ਾਂ ਤੋਂ ਉੱਤਮ ਪ੍ਰੇਮਿਆ ਤੇ ਜੇ ਸਾਡਾ ਪ੍ਰੇਮ ਉਸੇ ਪਰਮੇਸ਼ਵਰ ਦੇ ਲਈ ਹੋਵੇ ਤਾਂ ਸੋਚੋ ਕਿੰਨਾ ਵੱਧ ਸਾਨੂੰ ਪ੍ਰੇਮ ਮਿਲੇਗਾ ਉਸ ਪਰਮੇਸ਼ਵਰ ਤੋਂ ਅਸੀਂ ਉਹਦੇ ਪ੍ਰੇਮ ਵਿੱਚ ਆਪਣੇ ਮਨ ਦੇ ਉਹ ਸਾਰੀਆਂ ਲਾਲਸਾ ਛੱਡ ਕੇ ਬਿਆਹ ਸ਼ਾਦੀਆਂ ਦੀਆਂ ਖਾਣ ਪੀਣ ਦੀਆਂ ਤੋਰੇ ਫੇਰੇ ਦੀਆਂ ਸਿਨੇਮੇ ਦੀਆਂ ਜਾਂ ਹੋਰ ਚੀਜ਼ਾਂ ਦੀਆਂ ਅਸੀਂ ਉਹਦੇ ਪ੍ਰੇਮ ਦੇ ਵਿੱਚ ਕਿ ਅਸੀਂ ਉਹਨੂੰ ਪ੍ਰੇਮ ਕਰਦੇ ਹਾਂ ਉਹੀ ਕਿਹਾ ਸੀ 6 ਦਿਨ ਕੰਮ ਕਰਿਓ 7ਵੇਂ ਦਿਨ ਨੂੰ ਮੇਰੀ ਹਜ਼ੂਰੀ 'ਚ ਬੈਠੋ ਨਹੀਂ ਅਸੀਂ ਬਾਕੀ ਚੀਜ਼ਾਂ ਛੱਡ ਕੇ ਅਸੀਂ ਤਾਂ ਉਹਨਾਂ ਪਿਆਰ ਕਰਦੇ ਹਾਂ ਉਹਦੇ ਕਹਿਣੇ ਲੱਗਣਾ ਹੀ ਲੱਗਣਾ ਹੈ ਆ ਅਸੀਂ 7ਵੇਂ ਦਿਨ ਉਹਦੀ ਹਜ਼ੂਰੀ 'ਚ ਬਹਿਣਾ ਹੈ ਇਸੇ ਲਈ ਤੁਸੀਂ ਬੈਠੇ ਹੋ ਨਾ ਕਿਉਂਕਿ ਤੁਸੀਂ ਪ੍ਰੇਮ ਕਰਦੇ ਹੋ ਔਰ ਤੁਸੀਂ ਕਿਹਾ ਤੁਸੀਂ ਤੁਹਾਡੇ ਮਾਨ 'ਚ ਆਏ ਗੱਲ ਕਿ ਉਹਨੇ ਸਾਨੂੰ ਕਿਹਾ ਆ ਇਦਾਂ ਤਜੇ ਤੁਸੀਂ ਪਰਮੇਸ਼ਵਰ ਦੇ ਪ੍ਰੇਮ ਦੇ ਵਿੱਚ ਉਹਦੇ ਅੱਖੇ ਲੱ ਕੇ ਉਹਦੀ ਹਜ਼ੂਰੀ 'ਚ ਬੈਠੇ ਹੋ ਤੁਹਾਨੂੰ ਕੀ ਲੱਗਦਾ ਕਿ ਉਹ ਅੱਖਾਂ ਫੇਰੂਗਾ ਉਹ ਤਾਂ ਵਫਾਦਾਰ ਪਰਮੇਸ਼ਵਰ ਜੇ ਤੁਸੀਂ ਆਏ ਹੋ ਤਾਂ ਬਰਕਤ ਤੋਂ ਬਿਨਾ ਨਹੀਂ ਜਾਓਗੇ ਹallelujah ਉਹ ਸਾਡੇ ਨਾਲੋਂ ਕਿਤੇ ਹੀ ਵੱਧ ਪ੍ਰੇਮ ਕਰਨ ਵਾਲਾ ਪਰਮੇਸ਼ਵਰ ਆ ਸੋ ਆਗਿਆਕਾਰੀ ਯੋਹੰਨਾ 14 ਯੋਹਨਾ ਦੀ ਕਿਤਾਬ ਉਹਦਾ 14ਵਾਂ ਅਧਿਆਇ ਉਹਦੀ 15ਵੀਂ ਆਇਤ ਵਿੱਚ ਇਦਾਂ ਲਿਖਿਆ ਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ ਤਾਂ ਵਚਨ ਕੀ ਦੱਸਦਾ ਆ ਜੇ ਅਸੀਂ ਪਰਮੇਸ਼ਵਰ ਨੂੰ ਪ੍ਰੇਮ ਕਰਦੇ ਆ ਤਾਂ ਅਸੀਂ ਪਰਮੇਸ਼ਵਰ ਦੇ ਹੁਕਮਾਂ ਦੀ ਪਾਲਣਾ ਵੀ ਕਰਾਂਗੇ ਤਾਂ ਪ੍ਰੇਮ ਸਿਰਫ ਇਹ ਕਹਿਣਾ ਹੀ ਨਹੀਂ ਆ ਕਿ ਓ ਪ੍ਰਭੂ ਮੈਂ ਤੁਹਾਨੂੰ ਬਹੁਤ ਪ੍ਰੇਮ ਕਰਦਾ ਆ ਪਰ ਪ੍ਰੇਮ ਨੂੰ ਪ੍ਰੂਵ ਕਰਨਾ ਪੈਂਦਾ ਆ ਪ੍ਰੇਮ ਨੂੰ ਪਰਖ ਤੇ ਖਰੇ ਉਤਰਨਾ ਪੈਂਦਾ ਆ ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਪ੍ਰੇਮ ਕਰਦਾ ਤੁਹਾਨੂੰ ਪਤਾ ਤੁਹਾਡਾ ਟੈਸਟ ਹੋਊਗਾ ਇਹ ਪੱਕੀ ਗੱਲ ਆ ਜਿਹੜਾ ਕਹਿੰਦਾ ਕਿ ਮੈਂ ਬਹੁਤ ਵਿਸ਼ਵਾਸੀ ਆ ਉਹਨੂੰ ਵਿਸ਼ਵਾਸ ਦਾ ਟੈਸਟ ਦੇਣਾ ਪਊਗਾ ਕਿ ਵਾਕਿਆ ਹੀ ਉਹ ਵਿਸ਼ਵਾਸ ਵਿੱਚ ਪੱਕਾ ਆ ਜਿਹੜਾ ਕਹਿੰਦਾ ਮੈਂ ਬਹੁਤ ਪ੍ਰੇਮ ਕਰਦਾ ਹਾਂ ਉਹਨੂੰ ਪ੍ਰੇਮ ਦਾ ਟੈਸਟ ਦੇਣਾ ਪਊਗਾ ਕਿ ਵਾਕਿਆ ਹੀ ਉਹ ਪ੍ਰੇਮ ਕਰਦਾ ਹੈ ਤੁਸੀਂ ਦੇਖੋ ਨਾ ਜਦੋਂ ਤੁਸੀਂ ਡਾਕਟਰੀ ਕਰਦੇ ਹੋ ਤੁਸੀਂ ਕਹਿੰਦੇ ਹੋ ਕਿ ਮੈਂ ਡਾਕਟਰੀ ਕਰ ਰਿਹਾ ਹਾਂ ਤਾਂ ਤੁਹਾਨੂੰ ਡਾਕਟਰੀ ਦਾ ਟੈਸਟ ਦੇਣਾ ਪੈਂਦਾ ਡਾਕਟਰ ਬਣਨ ਦੇ ਲਈ ਪ੍ਰੂਵ ਕਰਨਾ ਪੈਂਦਾ ਕਿ ਹਾਂ ਜੋ ਮੈਂ ਕਹਿ ਰਿਹਾ ਹਾਂ ਮੈਂ ਉਹਦੇ ਵਿੱਚ ਏਬਲ ਹਾਂ ਕਾਬਿਲ ਹਾਂ ਮੈਂ ਉਹਦੇ ਵਿੱਚ ਆਪਣੀ ਕਾਬਲੀਅਤ ਤੁਹਾਨੂੰ ਪ੍ਰੂਵ ਕਰਨੀ ਪੈਂਦੀ ਆ ਜੋ ਕਹਿੰਦਾ ਮੈਂ ਸੱਚ ਦੇ ਰਾਹ ਤੇ ਚੱਲਦਾ ਤੁਹਾਨੂੰ ਪਤਾ ਕਈ ਵਾਰੀ ਉਹਨਾਂ ਦੀ ਲਾਈਫ ਦੇ ਵਿੱਚ ਇਦਾਂ ਦੇ ਥਾਂ ਆਉਂਦੇ ਆ ਜਿੱਥੇ ਉਹਨੂੰ ਸਮਝ ਨਹੀਂ ਆਉਂਦੀ ਕਿ ਮੈਂ ਸੱਚ ਬੋਲਾਂ ਕਿ ਮੁੱਕਰ ਜਾ ਪਰ ਉਹਨੂੰ ਪ੍ਰੂਵ ਕਰਨਾ ਆ ਕਿ ਉਹ ਸੱਚ ਤੇ ਚੱਲਦਾ ਆ ਸੋ ਜੋ ਤੁਸੀਂ ਕਹਿੰਦੇ ਹੋ ਤੁਹਾਨੂੰ ਪ੍ਰੂਵ ਤਾਂ ਕਰਨਾ ਪੈਂਦਾ ਆ ਤਿਆਰ ਰਹਿਣਾ ਆ ਹਮੇਸ਼ਾ ਇਸ ਚੀਜ਼ ਦੇ ਲਈ ਕਿ ਜਦ ਕਦੀ ਸਾਡੇ ਤੇ ਪਰਖ ਆਵੇ ਵੈਸੇ ਤਾਂ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਪ੍ਰਾਰਥਨਾ ਚਹੀ ਸਿਖਾਇਆ ਕਿ ਅਸੀਂ ਕਹਿਣਾ ਹੈ ਕਿ हे ਖੁਦਾ ਸਾਨੂੰ ਅਜਮਾਇਸ਼ ਤੋਂ ਬਚਾ ਸਾਨੂੰ ਅਜਮਾਇਸ਼ ਚ ਨਾ ਲਿਆ ਕਿਉਂਕਿ ਪ੍ਰਭੂ ਨੂੰ ਪਤਾ ਹੈ ਕਿ ਅਸੀਂ ਗੱਲਾਂ ਜਾਦੀਆਂ ਕਰਦੇ ਆਂ ਤੇ ਕੰਮ ਥੋੜਾ ਘੱਟ ਢਿੱਲੇ ਰਹਿ ਜੰਨੇ ਆਂ ਕੰਮ ਦੇ ਵਿੱਚ ਗੱਲਾਂ ਜਾਦੀਆਂ ਵੱਡੀਆਂ ਕਰ ਲੈਣੇ ਆਂ ਸਾਨੂੰ ਇਹ ਕਹਿੰਦੇ ਰਹਿਣਾ ਆ ਪਰ ਨਾਲ ਦੀ ਨਾਲ ਹੀ ਵਚਨ ਚ ਇਹ ਵੀ ਲਿਖਿਆ ਕਿ ਤੁਹਾਡੇ ਉੱਤੇ ਜਿਹੜੀ ਅਜਮਾਇਸ਼ ਆਉਂਦੀ ਆ ਨਾ ਤੁਹਾਡੇ ਚੱਲਣ ਜੋਗੀ ਆ ਤੁਹਾਡੇ ਚੱਲਣ ਤੋਂ ਬਾਹਰ ਕੋਈ ਅਜਮਾਇਸ਼ ਨਹੀਂ ਆਉਂਦੀ ਕਿ ਜਿੰਨੂੰ ਤੁਸੀਂ ਚੱਲ ਨਾ ਸਕੋ ਅਗਰ ਕੋਈ ਵੀ ਤੁਹਾਡੇ ਉੱਤੇ ਟੈਂਪਟੇਸ਼ਨ ਕੋਈ ਅਜਮਾਇਸ਼ ਤੁਹਾਡੇ ਉੱਤੇ ਚੱਲ ਰਹੀ ਆ ਤਾਂ ਇਸ ਗੱਲ ਵਿੱਚ ਤੁਸੀਂ ਹੌਸਲਾ ਨਾ ਹਾਰ ਜੋ ਕਿ ਨਹੀਂ ਜੀ ਮੈਂ ਤੇ ਇਸ ਚੀਜ਼ ਤੋਂ ਕਦੀ ਬਾਹਰ ਨਹੀਂ ਨਿਕਲ ਸਕਦਾ ਜਿਹੜਾ ਬੱਚਾ ਨਰਸਰੀ ਦੇ ਵਿੱਚ ਆ ਨਾ ਕਦੀ ਵੀ ਉਹਨੂੰ ਐਲकेजी ਯੂਕੇਜੀ ਦਾ ਪੇਪਰ ਨਹੀਂ ਪਾਇਆ ਜਾਂਦਾ ਉਹਨੂੰ ਨਰਸਰੀ ਦੇ ਸਿਲੇਬਸ ਵਿੱਚੋਂ ਹੀ ਪਾਇਆ ਜਾਂਦਾ ਹੈ ਕਿਉਂਕਿ ਟੀਚਰ ਨੂੰ ਪਤਾ ਆ ਇਹ ਬੱਚਾ ਸਿਰਫ ਇਸੇ ਸਿਲੇਬਸ ਨੂੰ ਹੀ ਕਵਰ ਕਰ ਕੀਤਾ ਆ ਇਹਦਾ ਹੀ ਐਗਜ਼ਾਮ ਦੇ ਸਕਦਾ ਆ ਪੰਜਵੀਂ ਵਾਲਿਆਂ ਨੇ ਆਣੇ ਨੂੰ ਦਸਵੀਂ ਦੇ ਸਵਾਲ ਨਹੀਂ ਪਾਏ ਜਾਂਦੇ ਤੁਸੀਂ ਛੋਟੇ ਬੱਚੇ ਨੂੰ ਕੁਆਂਟਲ ਚੱਕਣ ਨੂੰ ਨਹੀਂ ਦਿੰਦੇ ਜਿਹੜਾ ਕਿਲੋ ਚੱਕ ਸਕਦਾ ਤੁਸੀਂ ਉਹਨੂੰ ਕਿਲੋ ਫੜਾਉਂਦੇ ਹੋ ਜਿਹੜਾ 5 ਕਿਲੋ ਚੱਕ ਸਕਦਾ ਤੁਸੀਂ ਉਹਨੂੰ 5 ਕਿਲੋ ਫੜਾਉਂਦੇ ਹੋ ਜਾਂ ਇਦਾਂ ਹੈਗਾ ਇਹ ਵੀ ਸਾਲ ਦਾ ਨਿਆਣਾ ਤੁਸੀਂ ਉਹਨੂੰ 5 ਕਿਲੋ ਫੜਾਤਾ ਵੀ ਲੈ ਚੱਕ ਕੇ ਉਹ ਤੇ ਰੱਖਿਆ ਨਹੀਂ ਤਾਂ वचन ਵਿੱਚ ਲਿਖਿਆ ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਦੇ ਨਾਲ ਭਲਾ ਕਰਦੇ ਹੋ ਤਾਂ ਮੈਂ ਤੁਹਾਡਾ ਸਵਰਗੀ ਪਿਤਾ ਤੁਹਾਡੇ ਨਾਲ ਕਿੰਨਾ ਪ੍ਰੇਮ ਕਰਦਾ ਆ ਤਾਂ ਸਾਡਾ ਉਨਾ ਹੀ ਟੈਸਟ ਆਉਂਦਾ ਸਾਡੀ ਲਾਈਫ ਦੇ ਵਿੱਚ ਅਗਰ ਕੋਈ ਟੈਸਟ ਚੱਲ ਰਿਹਾ ਹੈ ਤੁਹਾਡੀ ਲਾਈਫ ਦੇ ਵਿੱਚ ਤਾਂ ਉਨਾ ਹੀ ਆ ਜਿਹਦੇ ਵਿੱਚੋਂ ਅਸੀਂ ਆਰਾਮ ਨਾਲ ਬਾਹਰ ਨਿਕਲ ਸਕਦੇ ਹਾਂ ਅਰ ਕੁਝ ਵੀ ਆਊਟ ਆਫ ਸਿਲੇਬਸ ਨਹੀਂ ਆ ਸਾਰਾ ਕੁਝ ਸਿਲੇਬਸ ਚੋਂ ਹੀ ਆ ਰਿਹਾ ਆ ਕੋਈ ਵੀ ਪਰਖ ਸਾਡੇ ਜੀਵਨ ਦੇ ਵਿੱਚ ਆਈ ਹੈ ਨਾ ਤੇ ਉਹ ਚੀਜ਼ ਸਾਨੂੰ ਪਹਿਲਾਂ ਬਾਈਬਲ ਚ ਸਿਖਾਈ ਗਈ ਆ ਹੁਣ ਨਹੀਂ ਸਿੱਖੀ ਨਹੀਂ ਚੇਤੇ ਰੱਖੀ ਨਹੀਂ ਉਹਦੇ ਉੱਤੇ ਚੱਲੇ ਇਹ ਗਲਤੀ ਸਾਡੀ ਆ ਪਰ ਜਿਹੜੇ ਵਚਨ ਦੇ ਵਿੱਚ ਬਣੇ ਰਹਿੰਦੇ ਆ ਵਚਨ ਨੂੰ ਸੁਣਦੇ ਆ ਪੜ੍ਹਦੇ ਆ ਔਰ ਬਣੇ ਰਹਿੰਦੇ ਆ ਉਹਨਾਂ ਉੱਤੇ ਕੋਈ ਵੀ ਪਰਖ ਆ ਜੇ ਉਹ ਕਹਿੰਦੇ ਅਸੀਂ ਇਹਨੂੰ ਕੀ ਮੰਨਦੇ ਆ ਇੰਟੈਲੀਜੈਂਟ ਸਟੂਡੈਂਟ ਜਿਹੜੇ ਮੋਨੀਟਰ ਬਣਦੇ ਆ ਕਲਾਸਾਂ ਦੇ ਉਹਨਾਂ ਨੂੰ ਜਦੋਂ ਕੋਈ ਟੈਸਟ ਪਾਇਆ ਜਾਂਦਾ ਉਹ ਟੈਸਟ ਤੇ ਵੀ ਖੁਸ਼ ਹੋ ਕੇ ਲਿਖਦੇ ਆ ਪੜ੍ਹਦੇ ਆ ਮੈਡਮ ਦੇ ਮੁਰੇ ਖੁਸ਼ ਹੋ ਕੇ ਜਾਂਦੇ ਆ ਕਿਉਂ ਕਿਉਂਕਿ ਉਹ ਕਹਿੰਦੇ ਲੈ ਟੈਸਟ ਇਹ ਕਿਹੜੀ ਗੱਲ ਆ ਇਹ ਕਿਹੜਾ ਕਿਤੇ ਬਾਹਰੋਂ ਆਇਆ ਆ ਆਪਾਂ ਨੂੰ ਪੜਾਇਆ ਹੀ ਆ ਇਦਾਂ ਹੀ ਜਦੋਂ ਇੱਕ ਵਿਸ਼ਵਾਸੀ ਦੇ ਜੀਵਨ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਵਿਸ਼ਵਾਸੀ ਕਾ ਬਰਦਾ ਨਹੀਂ ਵਚਨ ਚ ਲਿਖਿਆ ਧਰਮੀ ਬੁਰੀ ਖਬਰ ਸੁਣ ਕੇ ਘਾਬਰਦਾ ਨਹੀਂ ਕਾਦੇ ਨਹੀਂ ਘਾਬਰਦਾ ਕਿਉਂਕਿ ਉਹ ਜਾਣਦਾ ਆ ਕਿ ਮੇਰਾ ਪਰਮੇਸ਼ਰ ਆਪਣੇ ਤਾਲੀਬਾਂ ਦਾ ਫਲਦਾਤਾ ਪਰਮੇਸ਼ਰ ਆਗਰ ਮੈਂ ਉਹਦਾ ਤਾਲਿਬ ਆ ਤੇ ਉਹ ਮੈਨੂੰ ਕਦੀ ਵੀ ਇਕੱਲਿਆਂ ਨਹੀਂ ਛੱਡੂਗੇ ਅਗਰ ਮੈਂ ਸੱਚਾ ਵਿਸ਼ਵਾਸੀ ਆ ਤਾਂ ਪਰਮੇਸ਼ਰ ਮੈਨੂੰ ਡਿੱਗਣ ਨਹੀਂ ਦੇਊਗੇ ਅਗਰ ਮੈਂ ਵਿਸ਼ਵਾਸੀ ਆ ਤੇ ਉਹ ਮੈਨੂੰ ਕਦੀ ਵੀ ਅਨਾਥ ਨਹੀਂ ਹੋਣ ਦੇਊਗੇ ਇਸ ਲਈ ਸਾਨੂੰ ਆਗਿਆਕਾਰੀ ਕਰਨੀ ਆ ਵਚਨ ਦੇ ਵਿੱਚ ਲਿਖਿਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਮੇਰੇ ਹੁਕਮਾਂ ਨੂੰ ਵੀ ਮੰਨੋ ਅੱਜ ਤੱਕ ਜੋ ਭੁੱਲਾਂ ਚੁੱਕਾ ਹੋਈਆਂ ਉਹਨਾਂ ਦੇ ਉੱਤੇ ਪਰਦਾ ਪੈ ਚੁੱਕਾ ਤਾਂ ਹੀ ਤਾਂ ਅੱਜ ਦਾ ਦਿਨ ਆਪਾਂ ਨੂੰ ਮਿਲਿਆ ਜੇ ਕਿਤੇ ਉਹਨਾਂ ਭੁੱਲਾਂ ਚੁੱਕਾਂ ਦਾ ਹਿਸਾਬ ਕਿਤਾਬ ਕਰਕੇ ਅਗਲਾ ਦਿਨ ਮਿਲਣਾ ਹੁੰਦਾ ਸ਼ਾਇਦ ਕੋਈ ਵੀ ਇੱਥੇ ਨਾ ਬੈਠਾ ਹੁੰਦਾ ਪਰ ਉਹਨਾਂ ਉੱਤੇ ਪਰਮੇਸ਼ਵਰ ਨੇ ਪਰਦਾ ਪਾ ਦਿੱਤਾ ਕਿਉਂਕਿ ਉਹ ਦਿਆਲੂ ਤੇ ਕਿਰਪਾਲੂ ਪਰਮੇਸ਼ਵਰ ਹੈ ਪਰ ਪਰਮੇਸ਼ਵਰ ਅੱਗੇ ਪ੍ਰਾਰਥਨਾ ਵਿੱਚ ਰੱਖੋ ਕਿ ਖੁਦਾ ਨਵੇਂ ਸਾਲ ਵਿੱਚ ਸਾਨੂੰ ਨਵਾਂ ਬਲ ਨਵੀਂ ਦਲੇਰੀ ਦਿਓ ਕਿ ਅਸੀਂ ਤੁਹਾਡੇ ਵਚਨਾਂ ਦੀ ਆਗਿਆਕਾਰੀ ਵਿੱਚ ਰਹਿ ਸਕੀਏ। ਅਰ 2026 ਚ ਪੂਰਾ ਜ਼ੋਰ ਲਾ ਦਿਓ ਵਚਨਾਂ ਦੀ ਆਗਿਆਕਾਰੀਕਰਨ ਦੇ ਵਿੱਚ। ਜਿੰਨੇ ਫੇਥਫੁਲ ਹੋ ਸਕਦੇ ਉਹਨੇ ਫੇਥਫੁਲ ਹੋਣ ਦੀ ਕੋਸ਼ਿਸ਼ ਕਰਿਓ। 2026 ਦੇ ਵਿੱਚ ਆਪਣੇ ਆਪ ਨਾਲ ਵਾਦਾ ਕਰੋ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਹਰ ਹਾਲ ਵਿੱਚ ਬੈਠਣਾ ਹੀ ਬੈਠਣਾ ਆ ਅਰ ਹਰੇਕ ਸੰਡੇ ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪਹੁੰਚਣਾ ਹੀ ਪਹੁੰਚਣਾ ਆ। ਆਪਣੇ ਆਪ ਦੇ ਨਾਲ ਪ੍ਰੋਮਿਸ ਕਰੋ ਕਿ ਉਹ ਆਗਿਆ ਜਿਹੜੀਆਂ ਮੈਨੂੰ ਵਚਨ ਦੇ ਅਨੁਸਾਰ ਦਿੱਤੀਆਂ ਗਈਆਂ ਮੈਂ 2026 ਦੇ ਵਿੱਚ ਪਰਮੇਸ਼ਵਰ ਮੈਨੂੰ ਜ਼ੋਰ ਦਿਓ ਬਲ ਦਿਓ ਕਿ ਮੈਂ ਉਹਨਾਂ ਸਾਰੀਆਂ ਆਗਿਆਵਾਂ ਨੂੰ ਪੂਰਾ ਕਰ ਸਕਾਂ। ਅਰ ਜਿਹੜਾ ਜ਼ੋਰ ਮਾਰੂਗਾ ਨਾ ਉਹ ਪਰਮੇਸ਼ਵਰ ਦੀ ਆਸ਼ੀਸ਼ ਨੂੰ ਲੈ ਲੂਗਾ। ਕੋਸ਼ਿਸ਼ ਕਰਨ ਵਾਲੇ ਹੀ ਸਫਲ ਹੁੰਦੇ ਆ। ਜੇ ਆਪਾਂ ਕਦਮ ਪੁੱਟਾਂਗੇ ਨਹੀਂ ਤਾਂ ਆਪਾਂ ਪਹੁੰਚਾਂਗੇ ਕਿਵੇਂ? ਇਸ ਲਈ ਆਪਾਂ ਥੋੜਾ ਥੋੜਾ ਜ਼ੋਰ ਮਾਰਦੇ ਰਹਿਣਾ ਪਰਮੇਸ਼ਵਰ ਨੇ ਆਪਾਂ ਨੂੰ ਇੰਨਾ ਕਿ ਜ਼ੋਰ ਦੇ ਦੇਣਾ ਕਿ ਆਪਾਂ ਸਫਲ ਹੋ ਜਾਣਾ ਯਿਸੂ ਜੀ ਦੇ ਨਾਮ 'ਚ ਆਮੀਨ ਅ ਤੀਜਾ